ਗੇਟ ਹਕੀਮਾ ਅਨਗੜ ਕਲੋਨੀ ਬਾਬਾ ਜੀਵਨ ਸਿੰਘ ਵਿਖੇ ਕਾਫੀ ਲੰਮੇ ਸਮੇਂ ਤੋਂ ਰਹਿੰਦੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਕੌਂਸਲਰ ਕੁਲਦੀਪ ਸਿੰਘ, ਕੌਂਸਲਰ ਕਮਲ ਕੁਮਾਰ ਪਹਿਲਵਾਨ, ਕੌਂਸਲਰ ਪਰਮਜੀਤ ਚੋਪੜਾ ਵੀ ਮੌਜੂਦ ਸਨ।
ਪਿਛਲੇ ਦਿਨਾਂ 'ਚ ਗੱਲ ਸੁਣਨ ਨੂੰ ਆ ਰਹੀ ਸੀ ਔਰ ਕੱਲ੍ਹ ਜਿਹੜਾ ਬਿਜਲੀ ਬੋਰਡ ਦੇ ਮਹਿਕਮੇ ਔਰ ਜਿਹੜੇ ਮਾਲ ਵਿਭਾਗ ਦੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਨੇ, ਕੱਲ੍ਹ ਇਸ ਇਲਾਕੇ ਜਾ ਕੇ ਜਿਹੜੇ 50-50 ਸਾਲਾਂ ਤੋਂ ਲੋਕੀ ਘਰਾਂ 'ਚ ਰਹਿ ਰਹੇ ਨੇ, ਉਹ ਗਰੀਬ ਲੋਕ ਨੇ, ਕਿਸੇ ਦਾ 20 ਗਜ ਦਾ ਘਰ ਹੈ, ਕਿਸੇ ਦਾ 30 ਦਾ, ਕਿਸੇ ਦਾ 50 ਗਜ ਦਾ ਘਰ, ਉਹਨਾਂ ਦੇ ਘਰਾਂ 'ਤੇ ਔਰ ਉਹਨਾਂ ਦੇ ਇਲਾਕਿਆਂ ਜਾ ਕੇ ਇਹਨਾਂ ਨੇ ਮਿੰਨਤੀਆਂ ਮਾਰੀਆਂ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕੀਤਾ ਹੋਇਆ ਹੈ, ਜਦ ਕਿ ਇਹਨਾਂ ਕੋਲ ਰਜਿਸਟਰੀਆਂ ਇਹਨਾਂ ਦੇ ਕੋਲ ਨੇ ਔਰ ਇਹ 50-50 ਸਾਲ ਤੋਂ ਲੋਕ ਉੱਥੇ ਰਹਿ ਰਹੇ ਨੇ। ਇਸ ਕਰਕੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਅੱਜ ਇਹ ਧਰਨਾ ਜਿਹੜਾ ਭਗਵੰਤ ਮਾਨ ਦੇ ਖਿਲਾਫ, ਕਿਉਂਕਿ ਜਿਹੜਾ ਮੁੱਖ ਮੰਤਰੀ ਹੈ ਆਪਣੇ ਪੰਜਾਬ ਦਾ, ਇਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ, ਪੰਜਾਬ 'ਚ ਬਦਲਾਵ ਲਿਆਵਾਂਗੇ। ਆਹ ਬਦਲਾਵ ਅੱਜ ਵੇਖ ਲਓ।